ਚੁੱਪ ਕਰ ਮੇਰੇ ਸਾਲੇ। ਉਹ ਆ ਗਈ ਸਹੁਰਿਆਂ ਦੀ ਗੱਡੀ ਮੇਰੀ ਮੰਮੀ ਜੀ। ਲਿਖਣਾ ਸੀ ਲਾਡੋ ਰਾਣੀ ਤੇ ਲਾਡੋ। ਉਹ ਵੀ ਕਹਿੰਦੇ ਮੇਰੇ ਵੀਰੇ ਲੋਹੜੀ ਆ ਗਈ ਲੋਹੜੀ। ਇਹਨਾਂ ਦੋ ਬਿਨਾਂ ਲੋਹੜੀ ਲੋਹੜੀ ਨਹੀਂ ਹੁੰਦੀ। ਮੰਮੀ ਹੋਣੀ ਵੀ ਖਾਣਗੀਆਂ ਕਹਿੰਦੇ ਚਾਕਲੇਟ, ਭਲਾ ਮੂੰਹ 'ਚ ਦੰਦ ਇੱਕ ਨਹੀਂ। ਕੁਛ ਨਹੀਂ, ਇਹ ਮੰਮੀ ਐ ਲਾਲਚ ਕਰਦੇ ਆ ਆਪਦੇ ਡੰਗਰਾਂ ਦਾ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ।
ਗੁੱਗੂ ਮਗਰੋਂ ਪਹਿਲਾਂ ਆ ਮੇਰਾ ਵੀਰ ਬੜਾ।
ਆ ਵੇਖ, ਇਹਦੇ ਕੰਮ ਨਹੀਂ ਮੁੱਕਦੇ ਲੈ।
ਜਾ ਮੇਰੇ ਕੋਟ ਵਾਲੀ ਬੱਸ ਤੇ ਫੜਾ ਦੀਂ।
ਕੋਨੀ ਹਾਲ ਦੁਨੀਆਦਾਰੀ ਦਾ।
ਗੁੱਗੂ, ਆ ਲਈ ਜਾ, ਕੋਟ ਵਾਲੀ ਬੱਸ ਤੇ ਫੜਾ ਦੀਂ ਮਾੜਾ 2 ਮਿੰਟ ਉਧਰੋਂ ਪਰੇ ਜਾ ਵੜੀਂ। ਆਹੋ, ਢਿੱਡ ਤਾਂ ਤੇਰਾ ਬਾਹਰ ਨੂੰ ਹੀ ਆ, ਉਹ ਸਾਰਾ ਸਾਫ਼ ਪਤਾ ਲੱਗਣ ਡਿਆ।
ਚੁੱਪ ਕਰ ਮੇਰੇ ਸਾਲੇ, ਉਹ ਆ ਗਏ ਸਹੁਰੇ ਆ ਗਏ ਮੇਰੇ ਸਾਲੇ। ਚੁੱਪ ਕਰ, ਬੇਇੱਜ਼ਤੀ ਨਾ ਕਰਾ ਦੀਂ ਐਵੇਂ ਕਿਤੇ। ਹਾਂ।
ਹੁਣ ਆਵਾਜ਼ ਕੱਢਣ ਬੰਦ ਕਰ ਦੀ, ਤੇਰੇ ਸਹੁਰੇ ਆ ਗਏ ਤੇ।
ਲੈ ਵੀ ਐ ਥੋੜਾ ਨਾ ਕੋਈ ਸਟੇਟਸ, ਇੱਜ਼ਤ ਮਾਣ, ਕੋਈ ਦਹਿਸ਼ਤ। ਓਏ ਝਾੜੂ ਚੱਕੀ ਲਿਆਉਣਾ ਤੂੰ, ਪਾਗਲਾ ਜਿਹਾ। ਲਓ ਵੀ ਸਨੈਪਚੈਟ ਪਾ ਲਈਏ ਇੱਕ ਵਾਰੀ। ਲਓ ਵੀ ਸਾਰਾ ਟੱਬਰ ਟੱਚ ਬਹਿ ਗਿਆ, ਹਲੇ ਸਹੁਰਾ ਪਰਿਵਾਰ ਨਹੀਂ ਆਇਆ।
ਚੜ੍ਹਾਈ ਕਿ ਨਹੀਂ ਮੇਰੀ?
ਟਾਈ ਦੀ ਤਾਂ ਤੈਨੂੰ ਬਹੁਤ ਚੜ੍ਹਾਈ ਆ। ਤੇ ਸਹੁਰਾ ਪਰਿਵਾਰ ਹਲੇ ਪਹੁੰਚੇ ਨਹੀਂ ਤੇ ਅਸੀਂ ਉਹਨਾਂ ਲਈ ਲੈ ਆਈਏ ਖਾਣ ਪੀਣ ਲਈ ਸਮਾਨ, ਕਿ ਨਹੀਂ ਮੰਮੀ?
ਮੈਂ ਇੱਕ ਵਾਰੀ ਮੋਟੇ ਵਾਲੀ ਲਾ ਚਲਾ ਲਈ।
ਸੇਵਾਦਾਰੀ ਤਾਂ ਆਓ ਭਗਤ ਕਰਨੀ ਪੈਂਦੀ ਆ ਕਿ।
ਹਾਂ, ਇਹੀ ਇਹੀ ਆ।
ਚਲੋ ਲਿਆਈਏ ਸਮਾਨ। ਆਓ ਆ ਗਈ ਸਹੁਰਿਆਂ ਦੀ ਗੱਡੀ ਮੇਰੀ ਮੰਮੀ ਜੀ। ਆਪਾਂ ਹਰ ਵਾਰੀ ਲੇਟ ਕਿਉਂ ਹੁੰਨੇ ਆ?
ਤੇ ਕਿੱਥੋਂ ਲੇਟ ਹੁੰਨੇ ਆ? ਘਰੋਂ ਕੰਮ ਹੀ ਗਏ ਸਾਂ ਕੋਈ।
ਆਪਾਂ ਭਲਾ ਉਹਨਾਂ ਦੇ ਘਰੇ ਚੱਲ ਜਾਈਏ ਤੇ ਭਲਾ ਆਪਾਂ ਆਪਦੇ ਘਰੇ ਚੱਲ ਜਾਈਏ, ਤੇ ਆਪਾਂ ਉਹਨਾਂ ਨੂੰ ਸਿੱਧਾ ਅੱਗੋਂ ਨਹੀਂ ਟੱਕਰ ਦੇਣਾ।
ਤੇ ਫਿਰ ਐਂ ਹੀ ਹੁੰਦਾ ਵਾ।
ਕੀ ਆਪਣੇ ਕੰਮ ਕਾਰ ਹੀ ਬਹੁਤ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਮਾਤਾ ਜੀ। ਹਾਂ, ਕਿਵੇਂ ਹੋ? ਹੋਰ ਬਾਈ ਕੀ ਹਾਲ ਚਾਲ? ਠੀਕ ਹੈ। ਤੁਹਾਨੂੰ ਵੀ, ਤੁਹਾਨੂੰ ਵੀ। ਉਹ ਵੀ ਕਹਿੰਦੇ ਮੇਰੇ ਵੀਰੇ ਲੋਹੜੀ ਆ ਗਈ ਲੋਹੜੀ। ਹਰਮਨ ਦੀ ਪਹਿਲੀ ਲੋਹੜੀ ਹੈ ਨਾ ਸ਼ਾਹ ਜੀ, ਜਿਹੜੀ ਤੁਸੀਂ ਲੈ ਕੇ ਆਏ। ਪਿਛਲੇ ਵਾਰੀ ਆਏ ਤੁਸੀਂ ਹੈ ਨਹੀਂ ਉਦੋਂ, ਪਿਛਲੇ ਵਾਰੀ ਹੈ ਨਹੀਂ। ਚਲੋ ਵਾਹ ਜੀ ਵਾਹ, ਕਿਆ ਬਾਤ। ਲਿਆ ਫੜਾ ਦਿਓ ਮੈਨੂੰ।
ਅੰਦਰ ਕਰ ਲਿਆਉਣਾ ਮੈਂ।
ਗੁਰਮੁਖ ਹੋਣੀ ਅੰਦਰ ਵੜਨਗੇ। ਇੱਥੇ ਰੱਖ। ਓ ਵਾਹ ਜੀ ਵਾਹ, ਕੇਕ ਵੀ ਲਿਆਂਦਾ ਜੇ। ਲਓ ਜੀ, ਆ ਸੈਲੀਬ੍ਰੇਸ਼ਨ ਪੂਰਾ ਚੱਲੂਗਾ, ਪਾਰਟੀ ਵੱਡੇ ਲੈਵਲ ਦੀ ਆ। ਹਾਂ, ਕਿਆ ਜੀ ਬਾਤ ਜੀ ਬਾਤ। ਚਲੋ ਜੀ, ਆਓ ਜੀ, ਪਹੁੰਚੀਏ। ਲਓ ਵੀ ਕਹਿੰਦੇ ਕੇਕ ਆ ਚੁੱਕਿਆ ਏ। ਲਿਖਣਾ ਸੀ ਲਾਡੋ ਰਾਣੀ ਤੇ ਲਾਡੋ ਤੇ ਠੀਕ ਆ, ਤੇ ਲਾਡੋ ਪਾਣੀ ਹੋ ਗਿਆ ਇੱਧਰ।
ਲਾਡੋ ਪਾਣੀ।
ਲਾਡੋ ਹੋਣੀ ਪਿਘਲ ਗਈਆਂ।
ਗਲਤ ਗੱਲ ਹੋ ਗਈ ਹੈ, ਲਾਡੋ ਪਾਣੀ ਪਾਣੀ ਹੋ ਗਈ ਕਿ। ਚੱਲ ਕੋਈ ਗੱਲ ਨਹੀਂ, ਬੁਲਾ ਲਿਆਓ ਡੈਡੀ ਉਹਨਾਂ ਨੂੰ, ਆਵਾਜ਼ ਮਾਰੋ ਕਿ ਕੇਕ ਕੱਟੀਏ।
ਕੱਟ ਲੋ।
ਉਹੀ ਤਾਂ ਗੱਲ ਆ ਤੇ ਠੰਡ ਬਹੁਤ ਸਹੀ ਗੱਲ ਆ, ਵੇਖ ਕਿਵੇਂ ਕੁੰਗੜੀਆਂ ਪਈਆਂ ਹਨ।
ਹੋਈ ਜਾਂਦੀ ਆ। ਠੰਡ ਬਹੁਤ ਆ, ਹਵਾ ਪੈਂਦੀ, ਹਵਾ ਪੈਂਦੀ ਆ।
ਲਿਆ ਕੱਢ ਦਈਏ ਫਿਰ।
ਬਹੁਤ ਆ।
ਹਾਂ, ਠੰਡ ਬਹੁਤ ਆ। ਮੇਜਰ ਠੰਡ ਕਿਹਨੂੰ ਕਹਿ ਸਕਦੇ ਆਪਾਂ ਕਹਿ। ਚਲੋ, ਹੈਪੀ ਬਰਥਡੇ। ਇਹਦੀਆਂ ਵਿਚਾਰੇ ਦੀਆਂ ਫਾੜੀਆਂ ਬਣ ਗਈਆਂ।
ਉਹ ਫਿਰ ਪਾਣੀ ਤੋਂ ਵੀ ਫਿਰ ਗਾਂਹ ਫਿਰ।
ਲੈ ਵੀ ਲਾਡੋ ਰਾਣੀ ਨੂੰ ਨਾਲ ਦੀ ਨਾਲ ਸ਼ਗਨ ਜੁੜ ਗਿਆ ਜੀ। ਓ ਵਾਹ ਜੀ ਵਾਹ, ਲੋਹੜੀ ਲੋਹੜੀ ਮਿਲ ਗਈ ਜੇ ਪਹਿਲਾਂ ਹੀ। ਆਹੋ। ਲਓ। ਵਾਹ ਜੀ ਵਾਹ। ਲੰਮੀਆਂ ਉਮਰਾਂ ਕਰੇ। ਲਓ ਵੀ ਲਾਡੋ ਰਾਣੀ ਲਈ ਲੋਹੜੀ ਦਾ ਜਿਹੜਾ ਜਿਹੜਾ ਸਮਾਨ ਆਇਆ, ਮਾਤਾ ਜੀ ਵਿਖਾਉਣਗੇ।
ਉਹ ਫਾੜੀਆਂ ਹੋ ਗਈਆਂ, ਮੈਂ ਇੱਕ ਇੱਕ ਫਾੜੀ ਲੈ ਲਓ।
ਇਹ ਲਓ ਵੀ, ਇਹ ਕੀ? ਇਹਦੀ ਕੀ ਲੋੜ ਸੀ? ਚੱਲ ਰਹਿਣ ਦੇ ਮਾਤੇ, ਦਫਾ ਕਰ। ਚਾ ਹੁਣ ਕਹਿ ਆ ਗਿਆ, ਹੁਣ ਕਹਿ ਆ ਗਿਆ, ਚੱਲ ਹੁਣ ਲੈ ਆਏ, ਹੁਣ ਕਹਿ ਲੈ ਵੀ ਆ ਵੇਖ ਲਓ। ਇਹ ਆ ਲਓ ਜੀ, ਆ ਇੱਕੋ ਜਿਹੇ ਦੋ ਕਿਹਦੇ ਆਤੇ ਆ?
ਇਹ ਤਾਂ ਦੁਪੱਟਾ, ਸ਼ਾਲ ਜਿਹਾ।
ਅੱਛਾ, ਇੱਕ ਸੂਟ ਤੇ ਇੱਕ ਦੁਪੱਟਾ। ਬਣ ਗਈ ਦਿਹਾੜੀ ਲਾਡੋ ਰਾਣੀ ਦੀ ਤਾਂ। ਓ ਵਾਹ ਜੀ ਵਾਹ, ਕਿਆ ਬਾਤ! ਓਹ, ਪੈਸਾ ਪੈਸਾ ਹੋ ਗਿਆ ਬਈ, ਪੈਸਾ ਪੈਸਾ ਇੱਧਰ। ਰਿਚ ਕਿਡ ਹੋ ਗਏ ਜੇ ਤੇ। ਆ ਵਿੱਚ ਹਲੇ ਹੋਰ ਵੀ ਸਮਾਨ ਪਿਆ ਜੇ। ਮਠਿਆਈ ਦਾ ਡੱਬਾ ਵੀ ਆਇਆ, ਲੋਹੜੀ ਮੂੰਗਫਲੀ। ਸੱਚ ਮੂੰਗਫਲੀ ਜਿਹੜੀ ਮੇਨ ਆਈਟਮ ਆ ਲੋਹੜੀ ਦੀ, ਉਹ ਤਾਂ ਕੱਢ ਕੇ ਵਿਖਾਓ ਸੱਚ, ਜਿੰਨੇ ਸਿਆਲ ਲੰਘਾਉਣਾ ਕਹੇ। ਇਹ ਆ ਲੋਹੜੀ ਆ ਗਈ ਜੇ, ਆ ਚੱਕੋ, ਆ ਮੇਨ ਆਈਟਮ ਆ ਲੋਹੜੀ ਦੀ, ਇਹਦੇ ਬਿਨਾ ਲੋਹੜੀ ਲੋਹੜੀ ਨਹੀਂ ਹੁੰਦੀ। ਆ ਦੂਜੀ ਆਈਟਮ ਜਿਹੜੀ ਇਹਦੀ ਭੈਣ ਆ, ਉਹ ਵੀ ਨਾਲ ਇਹਦੇ। ਇਹਨਾਂ ਦੋ ਬਿਨਾ ਲੋਹੜੀ ਲੋਹੜੀ ਨਹੀਂ ਹੁੰਦੀ ਕਿ ਨਹੀਂ? ਇਹ ਖਾਸ ਸ਼ਗਨ ਹੁੰਦੇ ਸਪੈਸ਼ਲ ਦੋ ਚੀਜ਼ਾਂ, ਬਾਕੀ ਸਾਰਾ ਕੋਈ ਇੱਕ ਪਾਸੇ ਤੇ ਜਿਹੜੀ ਇਹ ਆਈਟਮ ਆ ਇਹ ਇੱਕ ਪਾਸੇ।
ਹਾਂ ਭਾਈ, ਤੇਰਾ ਹੋਆ।
ਹਾਂ, ਇਹ ਦੋ ਆਈਟਮ। ਕੀ ਸਪੈਸ਼ਲ ਲਿਆਂਦਾ? ਜੰਮੂ ਚਾਕਲੇਟ ਦੀ ਬਾਹਲੀ ਸ਼ੌਕੀਨ ਆ, ਹਨਾ? ਉਹ ਸਪੈਸ਼ਲ ਆਈਟਮ ਆਈ ਭਈ ਇਹਦੇ ਵਾਸਤੇ। ਵਾਹ ਜੀ ਵਾਹ। ਉਹ ਲੈ ਪੈ ਗਈ ਦੇੜਾ ਪਾਉਣ ਦਾ, ਮਿੰਟੋ ਮਿੰਟ ਲਾਲਾਂ ਡਿੱਗ ਪਈਆਂ ਕਹਿੰਦੇ।
ਸਾਰੇ ਜਾਣੇ ਇੱਧਰ ਲਾਓ।
ਇਹ ਆ ਚੱਕ, ਜੰਮੂ ਚਾਕਲੇਟ ਆ ਗਏ ਜੀ। ਵਾਹ ਜੀ ਵਾਹ, ਇਹ ਨਿੱਕੇ ਨਿੱਕੇ ਪੀਸ ਚਾਕਲੇਟ ਦੇ ਤੇ ਪ੍ਰਭ ਦੀਆਂ ਨਾਲ ਹੀ ਲਾਲਾਂ ਡਿੱਗ ਪਈਆਂ ਵੀ ਇੱਕ ਪੀਸ ਦਿਓ ਖਾਣ ਨੂੰ ਸਾਨੂੰ ਵੀ। ਓਹੋ, ਵੱਡਿਆਂ ਨੂੰ ਹੀ ਪੈ ਗਈ, ਵੱਡੇ ਪੀਸ ਨੂੰ ਹੀ। ਹਾਂ, ਛੋਟਾ ਇੱਕ, ਇੱਕ ਪ੍ਰਭ, ਇੱਕ ਪ੍ਰਭ, ਇੱਕ।
ਓ ਵੇ, ਬਾਕੀ ਨਾਲ ਜੁਵੀ ਹੋਣਾਂ ਦੀਆਂ ਲਾਲਾਂ ਡਿੱਗ ਪਈਆਂ। ਹਰਲੀਨ ਦਾ ਵੀ ਜੀ ਕਰਨ ਡਿਆ ਵੀ ਮੈਨੂੰ ਵੀ ਪੁੱਛੋ, ਸੁਲਾਹ ਮਾਰਿਓ, ਮੈਂ ਵੀ ਹੈਗੀ ਆ। ਲੈ ਹਰਲੀਨ, ਤੈਨੂੰ ਵੀ। ਏਕਮ ਕਿੱਥੇ ਰਹਿ ਗਈ? ਏਕਮ, ਤੂੰ ਨਹੀਂ ਖਾਣਾ? ਮੰਮੀ ਹੋਣੀ ਵੀ ਖਾਣਗੀਆਂ, ਕਹਿੰਦੇ ਚਾਕਲੇਟ ਭਲਾ ਮੂੰਹ 'ਚ ਦੰਦ ਇੱਕ ਨਹੀਂ। ਗੁਰਮੁਖ, ਤੇਰੀ ਜਾੜ ਪਹਿਲਾਂ ਹੀ ਗਲੀ ਆ ਤੇ ਤੂੰ ਨਾ ਐਵੇਂ ਚਾਕਲੇਟ ਦੇ ਲਾਗੇ ਹੋਇਆ ਕਰ, ਮੈਂ ਤੈਨੂੰ ਦਈ ਦੱਸਾਂ ਦੇ।
ਖਾਣਾ ਤਾਂ ਹੈਗਾ ਹੀ ਆ ਹੁਣ।
ਖਾਣਾ ਤਾਂ ਹੈਗਾ ਹੀ ਆ ਕਹਿ। ਏਕਮ ਰਹਿ ਗਈ, ਏਕਮ ਨੂੰ ਆਵਾਜ਼ ਮਾਰੋ। ਆਹ ਹੁਣ ਰੱਖ ਲਓ ਤਿਜੋਰੀ 'ਚ ਲੁਕੋ ਕੇ। ਏਕਮ ਦੀਆਂ ਲਾਲਾਂ ਦੂਰੇ, ਜੀਭਾਂ ਮਾਰਦੀ ਤੁਰੀ ਆਉਂਦੀ ਵੀ ਆਏ ਹਾਏ, ਮੈਂ ਰਹਿ ਗਈ ਮਗਰ। ਭੱਜ ਕੇ ਆ, ਭੱਜ ਕੇ ਇੱਧਰ।
ਮਾਮੇ ਦੀਆਂ
ਇੱਧਰ ਆ, ਇੱਧਰ। ਓ ਵਾਹ ਜੀ ਵਾਹ, ਬੂੰਦੀ ਆ, ਵਾਹ ਜੀ ਵਾਹ, ਕਿਆ ਬਾਤ ਹੈ। ਸਾਰੀਆਂ ਹੀ ਆਈਟਮਾਂ ਘੈਂਟ ਤੋਂ ਘੈਂਟ ਸਿਰੇ ਤੋਂ। ਲਾਲਾਂ ਨਾ ਸੱਟ, ਮੈਂ ਨਹੀਂ ਬਸ। ਲਾਲਾਂ ਨਾ ਸੱਟ ਕੁੜੇ, ਲਾਲਾਂ ਨਾ ਸੱਟ। ਏਕਮ, ਏਕਮ, ਡੱਬਾ ਇਹ ਵੀ ਘੈਂਟ ਆ, ਹੈਂ? ਵਾਹ ਜੀ ਵਾਹ। ਲੈ ਵੀ ਤੁਸੀਂ ਲੋਹੜੀ ਦੇ ਬਾਈ ਸਾਡੇ
ਇਹਨਾਂ ਨੂੰ ਕਹਿਣਾ ਸਾਰੇ ਜਾਣੇ ਜੀ ਬਹਿ ਜਾਓ ਇੱਥੇ ਤੇ ਆ ਤੋੜ ਦੋ ਪੱਤੇ ਤੇ ਅਸੀਂ ਗੋਗਲੂ ਤੇ ਬੂਲੀਆਂ।
ਨਹੀਂ ਨਹੀਂ, ਉਹ ਇਹਨਾਂ ਦੇ ਡੰਗਰ ਹੈਗੇ ਆ, ਚੱਲ ਇਹਨਾਂ ਦੇ ਵੀ ਇੱਕ ਅੱਧਾ ਰੱਖੀਆਂ ਹੈਗੇ, ਇੱਕ ਅੱਧੇ ਡੰਗਰ। ਤੁਸੀਂ ਲਿਆਏ ਸਾਡੇ ਲਈ ਮੂੰਗਫਲੀ, ਰਿਉੜੀਆਂ, ਅਸੀਂ ਤੁਹਾਨੂੰ ਭੇਜਣੇ ਆ। ਆ ਵੇਖੋ ਮੂਲੀਆਂ, ਇੱਕ ਮਿੰਟ, ਵੇਖੋ ਮੂਲੀਆਂ, ਸ਼ਲਗਮ, ਇੱਕ ਸਪੈਸ਼ਲ ਜਿਹੜੀ ਮੂਲੀ ਆਹ ਵਾਲੀ, ਆਹ ਵੇਖੋ, ਇਹਦਾ ਰੰਗ ਵੇਖੋ ਤੁਸੀਂ ਮੂਲੀ ਦਾ ਸ਼ਲਗਮ ਵਰਗਾ। ਇਹ ਸਪੈਸ਼ਲ ਆ ਤੁਹਾਡੇ ਵਾਸਤੇ, ਇਹ ਸਪੈਸ਼ਲ ਦਿੱਤੀ ਆ ਤੁਹਾਨੂੰ, ਠੀਕ ਆ ਕਿ ਨਹੀਂ? ਇਹਨੇ ਤਾਂ ਜਾਣਾ ਨਹੀਂ ਸੀ ਵਿਆਹ ਤੇ। ਇਹ ਮੈਨੂੰ ਕੀ ਕਰਨੇ? ਨਹੀਂ ਨਹੀਂ, ਬਸ, ਨਾ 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 ਨਾ, ਆਪਾਂ ਨੂੰ ਨਹੀਂ ਚਾਹੀਦੇ, ਆਪਾਂ ਨੂੰ ਨਹੀਂ ਚਾਹੀਦੇ, ਆਪਾਂ ਨੂੰ ਜਮਾਂ ਨਹੀਂ ਚਾਹੀਦੇ। ਹਾਂ, ਇਹਨੂੰ ਦੇ ਦਿਓ, ਅਮਨ ਨੂੰ ਦੇ ਦਿਓ।
ਤੁਸੀਂ ਉਰਲੇ ਮੋੜ ਲਈ।
ਜਿੱਥੇ ਆਪਾਂ ਗੱਡੀ ਧਵਾਉਂਦਾ ਸੀ, ਉੱਥੇ ਮੁੜੇ ਸੀ ਆਪਾਂ।
ਨਹੀਂ, ਤੂੰ ਗੱਡੀ ਚਲਾਉਂਦਾ, ਤੂੰ ਚਲਾਉਂਦਾ ਸੀ, ਇਹ ਬੈਠੇ ਸੀ ਨਾਲ।
ਆਹੋ, ਅਸੀਂ ਮੁੜ ਗਏ ਪਹਿਲਾਂ ਹੱਥ 'ਚ, ਫਿਰ ਤੁਸੀਂ ਉਦੋਂ ਜਾਂਦੇ ਨੂੰ ਹੋਏ, ਮੈਂ ਨਹੀਂ ਲੈਣੇ, ਮੈਂ ਨਹੀਂ ਲੈਣੇ। ਆ ਉਹ ਫਿਰ ਮੂੰਹ ਨੂੰ ਕਰਨੀ। ਹਾਂ, ਹੁਣ ਤਾਂ ਠੀਕ ਹੋ ਗਿਆ, ਹੁਣ ਤਾਂ ਜਮਾਂ ਫਰਕ ਪੈ ਗਿਆ।
ਨਹੀਂ ਨਹੀਂ, ਹੁਣ ਤਾਂ
ਅੱਗੇ ਨਾਲੋਂ। ਹਾਂ। ਇਹ ਹੈ ਓਏ, ਹੈ ਓਏ ਜਸਪਾਲ, ਵੇਖ ਲੈ, ਕੀ ਗੱਲ ਆ ਯਾਰ?
ਸਾਈਜ਼ ਸੇਮ ਆ ਇਹਨਾਂ ਦਾ, ਦੁਬਾਰਾ
ਐ ਕਰ ਫਿਰ ਗਾਂਹ, ਤੂੰ ਥੋੜਾ ਜਿਹਾ ਜੇ ਪਤਲਾ ਹੁੰਦਾ, ਤੈਨੂੰ ਜੁਵੀ ਦੇ ਕੱਪੜੇ ਦੇ ਦਿਆ ਕਰਨੇ ਸੀ ਅਸੀਂ। ਉਹ ਪਾ ਲਿਆ ਕਰਨੇ ਤੂੰ।
ਆ ਜਾ ਕਰੂਗੀ ਉੱਤੋਂ ਹੀ ਆ।
ਇੱਧਰ ਵੇਖ, ਤੂੰ ਬਰਾਬਰ ਹੀ ਗਿਆ। ਥੋੜਾ ਜਿਹਾ ਗਾਂਹ ਹੋਰ ਹੋ ਗਿਆ ਤੇ ਨੀਵਾਂ ਹੋ ਜਾਣਾ ਸੀ, ਪਿੱਛੇ ਰਹਿ। ਥੋੜਾ ਜਿਹਾ ਪਿੱਛੇ ਰਹਿ ਗਏ। ਨਹੀਂ, ਇਹਨੇ ਤਾਂ ਵਿਆਹ ਤੇ ਨਹੀਂ ਸੀ ਜਾਣਾ।
ਦਾਰੂ ਪੀ ਕੇ ਆਇਆ ਸਾਡੇ ਘਰ।
ਇਹ ਨਾ ਅਸਲ ਦੇ ਵਿੱਚ ਗੱਲ ਹੋਰ ਕੁਛ ਨਹੀਂ, ਇਹ ਮੰਮੀ ਐ ਲਾਲਚ ਕਰਦੇ ਆ ਆਪਦੇ ਡੰਗਰਾਂ ਦਾ। ਵੇ।
ਤੇ ਕਰਨਾ ਹੀ ਪੈਂਦਾ ਏ, ਕੋਈ 2 ਕਿਲੋ ਪੱਠੇ ਹੀ ਪੈ ਜਾਣਗੇ ਮੱਝ ਨੂੰ।
ਉਹ ਦੁਕਾਨਦਾਰ ਤਾਂ ਨਾ ਪਤਾ ਕੀ ਕਰਦੇ ਆ?
ਹਾਂ।
ਉਹ ਤਾਂ ਸਾਰੇ ਪੱਤੇ, ਉਹ ਪੱਤਿਆਂ ਦਾ ਲੱਗ ਜਾਂਦਾ, ਉਹੀ ਮੂਲੀ ਦਾ ਲੱਗਦਾ।
ਹਾਂ।
ਇਹੋ ਜਿਹੀਆਂ ਮੂਲੀਆਂ
ਵਿੱਚੇ ਹੀ ਤੋਲ ਦਿੰਦੇ, ਪਰ ਮੰਮੀ ਹੋਣੀ ਕਹਿੰਦੇ ਨਹੀਂ, ਗੋਂਗਲੂ ਵੱਖਰੇ।
ਫੇਰ ਆ ਵੇਖਾਂ ਮੂਲੀਆਂ ਪਹਿਲਾਂ, ਤੂੰ ਇਹੋ ਜਿਹੀਆਂ ਵੇਖੀਆਂ?
ਆਹ ਮੂਲੀ ਤਾਂ ਸਪੈਸ਼ਲ ਮੂਲੀ ਆ। ਹਾਂ।
ਸਪੈਸ਼ਲ ਤੈਨੂੰ ਕਹੀਆਂ ਵਾ।
ਆ ਲੈ। ਵਧਾਈਆਂ ਵਾ ਬਾਬਾ। ਹਾਂਜੀ।
ਉਹ ਕੰਬਾਈਨ।
ਕੰਬਾਈਨ ਨੂੰ ਜਨਵਰੀ ਦੇ ਲਾਸਟ 'ਚ।
ਇਹ ਕਿੰਨੇ ਮਸ਼ੀਨ ਬੀਜਣ ਵਾਲੀ ਕਿੰਨੇ ਦੀ?
ਲੈ ਬਈ ਆਹ ਦੂਜਾ ਵਿੱਚ ਜਾਪਾਨੀ ਸਾਗ ਵੀ ਆ, ਗੰਦਲਾਂ ਵਾਲਾ ਸਾਗ ਵੀ ਆ ਤੇ ਜਾਪਾਨੀ ਸਾਗ ਵੀ ਆ ਵਿੱਚ।
ਪੱਤਿਆਂ ਵਾਲਾ।
ਹਾਂ, ਉਹ ਕੋਈ ਚਾਈਨਾ ਮੇਡ ਕੇ ਕਿਹੜਾ?
ਕੇਲਾ ਸਰੋਂ।
ਕੇਲਾ ਸਰੋਂ ਜਿਹੜੇ ਵੀ ਹੈਗੇ ਤੇ ਵਿੱਚ ਬਾਥੂ ਤੇ ਵਿੱਚ ਬਈ ਧਨੀਆ ਤੇ ਬਈ ਮੇਥਰੇ ਵੀ ਆ।
ਹੈ ਨਹੀਂ, ਬਾਥੂ ਦਾ ਤਾਂ ਝੂਠ ਹੀ ਮਾਰਤਾ।
ਚੱਲ ਬਾਥੂ ਦਾ ਝੂਠ ਉਹ ਲੈ ਲਿਓ ਹੁਣ, ਥੋੜਾ ਬਹੁਤਾ ਤਾਂ ਲੈ ਲਿਓ, ਦੁੱਗਾ ਕੇ ਰੇਹੜੀ ਤੋਂ ਬਾਥੂ ਬੂਥੂ ਲੈ ਲਿਓ। ਮੇਥਰੇ ਤੇ ਧਨੀਆ ਤਾਂ ਹੈਗਾ।
ਹਾਂ।
ਉਹ ਤਾਂ ਪਾਇਆ ਨਾ ਫਿਰ, ਜਿਹੜੀ ਚੀਜ਼ ਹੈਗੀ ਉਹ ਤਾਂ ਪਾ ਤੀ ਨਾ। ਬਾਕੀ ਬਈ ਬਾਥੂ ਬੂਥੂ ਲੈ ਲਿਓ ਉੱਥੋਂ ਜਾ ਕੇ ਰੇਹੜੀ ਤੋਂ।
ਆਹੋ।
ਸਾਡੇ ਨਾਲ ਵੀ ਧੱਕਾ ਹੋਇਆ ਤੇ ਤੁਹਾਡੇ ਨਾਲ ਵੀ ਹੋਣਾ, ਠੀਕ ਹੈ ਨਾ? ਇਹ ਕੋਈ ਲਿਹਾਜ਼ ਨਹੀਂ।
ਹਾਂ, ਇੰਨਾ ਕੁ ਤਾਂ ਫਿਰ ਚੱਲਦਾ ਹੀ ਆ।
ਹਾਂ।
ਹੈਂ? ਚੰਗਾ।
ਠੀਕ ਹੈ ਜੀ।
ਸੋ ਤੁਹਾਨੂੰ ਮੈਂ ਦੱਸਿਆ ਹੀ ਸੀ ਕਿ ਕੰਟੀਨਿਊ, ਕੰਟੀਨਿਊ, ਕੰਟੀਨਿਊ ਵਲੌਗ ਆਪਣੇ ਆਉਣਗੇ। ਸੋ ਪੱਗ ਬੰਨ੍ਹ ਲਈ ਆ ਤੇ ਠੰਡ ਬਹੁਤ ਆ ਕਿ ਲੋਕੀ ਜਿਹੜੇ ਕਹਿੰਦੇ ਠੰਡ ਪੈਣੀ ਨਹੀਂ ਤੇ ਠੰਡ ਪਈ ਬਹੁਤ ਆ। ਬਾਕੀ ਤੁਸੀਂ ਦੱਸਿਓ ਤੁਹਾਡੇ ਟੈਂਪਰੇਚਰ ਕਿੰਨਾ ਕਿੰਨਾ ਆ।
ਜ਼ੁਕਾਮ ਲਵਾਤਾ ਸਾਰਿਆਂ ਨੂੰ।
ਤੇ ਤੁਹਾਡੇ ਟੈਂਪਰੇਚਰ ਕਿੰਨਾ ਕਿੰਨਾ, ਸਾਰੇ ਜਾਣੇ ਦੱਸਿਓ।
ਯੈਸ।
ਸਿਰਾ ਹੋਇਆ ਪਿਆ ਠੰਡ ਵਾਲਾ। ਸੋ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ।
ਕਮੈਂਟ ਕਰਕੇ ਦੱਸਿਓ। ਬਾਕੀ ਆਪਣੀਆਂ ਨਿੱਕੀਆਂ ਵੀਡੀਓ ਵੇਖਣ ਲਈ ਆਪਣੀ ਸਨੈਪਚੈਟ ਹੈਗੀ sandhuhuna22।
ਤੇ ਆਪ ਮੇਰੀ ਸਨੈਪਚੈਟ ਹੈਗੀ sandhuguggu1, sandhu GUGU1।
ਹੈਗਾ ਆਪਣਾ ਵੀ ਬਈ ਬਲਕਰਨ 157।
ਤੇ ਮੇਰਾ ਇੰਸਟਾਗ੍ਰਾਮ ਹੈਗਾ gursharan.157, gursharan.157। ਸੋ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੇ ਵਧੀਆ ਲੱਗਾ ਤੇ ਬਾਬਾ ਨਾਨਕ ਮਿਹਰ ਕਰੇ ਸਾਰਿਆਂ ਤੇ।
ਫੇਸਬੁੱਕ ਦੇ ਉੱਤੇ ਰਹਿ ਗਿਆ ਸਿਰਫ 1000 ਸਬਸਕ੍ਰਾਈਬਰ ਲੱਖ ਪੂਰਾ ਹੋਣ।
ਉਹ ਇਹਨੂੰ ਸ਼ੇਅਰ ਕਰ ਕਰ, ਇੰਨਾ ਸ਼ੇਅਰ ਕਰ ਦਿਓ ਕਿ ਕੱਲ ਅਗਲੀ ਵੀਡੀਓ ਤੇ ਕਹਿਣ, "ਵਾਹ ਜੀ ਵਾਹ, ਕਮਾਲ ਚੱਕ ਤੀ ਗਰੀਬੀ।"
ਜਰੂਰ ਫੇਸਬੁੱਕ ਨੂੰ ਸ਼ੇਅਰ ਕਰਿਓ ਤੇ ਆਪਣਾ 1 ਲੱਖ, 1000 ਸਬਸਕ੍ਰਾਈਬਰ ਘੱਟ ਆ 1 ਲੱਖ।
ਸੋ YouTube ਨੂੰ ਵੀ ਸਬਸਕ੍ਰਾਈਬ ਕਰਨਾ। ਧੰਨਵਾਦ ਜੀ, ਇਦਾਂ ਹੀ ਵਲੌਗ ਕੰਟੀਨਿਊ ਰਹਿਣਗੇ। ਸੋ ਨਾਲ ਦੀ ਨਾਲ ਅਗਲੇ ਪ੍ਰੈਂਕਾਂ ਦੇ ਵਿੱਚ। ਓਕੇ।
ਯੈਸ।